ਦੋਸਤੋ, ਜਿਹੜੇ ਅੱਜ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ, ਪਿੰਡ ਹੈਗਾ ਜੀ ਜੰਗੀਆਣਾ, ਤਪ ਤਹਿਸੀਲ ਤਪਾ ਤੇ ਜ਼ਿਲ੍ਹਾ ਹੈਗਾ ਜੀ ਬਰਨਾਲਾ। ਬਾਈ ਤਲਵਿੰਦਰ ਦੇ ਘਰੋਂ ਇੱਕ ਆਪਾਂ ਤੁਹਾਨੂੰ ਚੰਗੇ ਦੁੱਧ ਵਾਲੀ ਮੱਝ ਦੀ ਵੀਡੀਓ ਬਣਾ ਰਹੇ ਹਾਂ। ਪੂਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ। ਬਾਈ ਮਿੱਤਰੋ ਬਰੀਡ ਤੇ ਕੰਮ ਕਰ ਰਿਹਾ, ਕਾਫੀ ਪਸ਼ੂ ਆ ਜਿਹੜੇ ਚੰਗੇ ਆ ਰਹੇ ਆ ਬਾਈ ਕੋਲੇ। ਤੇ ਹਾਂਜੀ ਬਾਈ ਤਲਵਿੰਦਰ, ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਜੀ, ਤੁਸੀਂ ਠੀਕ ਠਾਕ ਹੋ ਜੀ?
ਠੀਕ ਹੈ ਸਿੱਧਾ ਜੀ।
ਹਾਂਜੀ, ਬਹੁਤ ਵਧੀਆ ਜੀ।
ਘਰ ਆਪਣਾ ਕਿੱਥੇ ਜਿਹਾ ਪਿੰਡ ਦੇ ਇਹ?
ਘਰ ਆਪਣਾ ਵਿਲੇਜ ਸੂਏ ਦੇ ਉੱਪਰ ਆ ਬਿਲਕੁਲ ਜੀ,
ਹਾਂ, ਨੇੜੇ ਇੱਧਰ ਸੁਸਾਇਟੀ ਆ ਪਿੱਛੇ ਹੈ ਨਾ।
ਨੇੜੇ ਸੁਸਾਇਟੀ ਨਾਲ ਪ੍ਰਾਇਮਰੀ ਸਕੂਲ ਆ ਗਿਆ ਜੀ।
ਓਕੇ।
ਹਾਂਜੀ।
ਤੇ ਕਦੋਂ ਕਦੋਂ ਬਰੀਡ ਤੇ ਆ ਰਹੇ ਹੋ?
ਬਰੀਡ ਤੇ ਬਾਈ ਹੋ ਗਏ ਘੱਟੋ ਘੱਟ ਬਾਰਾਂ ਤੇਰਾਂ ਸਾਲ, ਜਦੋਂ ਦੇ ਮੇਲੇ ਲੱਗਣੇ ਸ਼ੁਰੂ ਹੋਏ।
ਬਾਰਾਂ ਤੇਰਾਂ ਸਾਲ, ਠੀਕ ਹੈ। ਮੰਨ ਲਓ ਵੀ ਕਾਫੀ ਰੁਝਾਨ ਵਧਿਆ ਹੈ।
ਹਾਂਜੀ ਹਾਂਜੀ।
ਕਿੰਨੇ ਕੁ ਲੀਟਰ ਵਾਲੇ ਪਸ਼ੂ ਸੀ ਪਹਿਲਾਂ ਤੁਹਾਡੇ ਕੋਲੇ,
ਪਹਿਲਾਂ ਤਾਂ ਬਾਰਾਂ ਤੇਰਾਂ ਤੱਕ ਸੀਗੇ ਜੀ, ਹੁਣ ਜਾ ਵੜੇ ਜੀ ਅਠਾਰਾਂ ਤੱਕ।
ਹੁਣ ਕਿੱਥੋਂ ਤਾਈਂ ਜਾ ਵੜੇ? ਕਦੋਂ ਤਾਈਂ ਜਾ ਵੜਨਗੇ? ਬਾਈ ਪੱਚੀ ਤਾਈਂ?
ਉਹ ਜੀ ਅੱਗੇ ਜੋ ਸੀਮਨ ਸੁਮਨ ਚੰਗੇ ਆ ਰਹੇ ਆ ਤੇ ਉਮੀਦ ਹੈਗੀ ਵੀ ਛੇਤੀ ਜਾ ਵੜਨਗੇ।
ਹਾਂਜੀ,
ਕੱਟੀਆਂ ਕੁੱਟੀਆਂ ਵੀ ਹੁਣ ਚੰਗੀਆਂ ਆਈਆਂ ਵਾਂ।
ਓਕੇ।
ਹਾਂਜੀ
ਦਿਖਾ ਦਈਏ ਮਾੜਾ ਜਿਹਾ ਫਿਰ ਆਪਾਂ ਮੱਝ।
ਹਾਂਜੀ।
ਮਿੱਤਰੋ, ਆ ਕਿਹੜੀ ਮੱਝ ਆ?
ਆਹ ਜੀ।
ਉਹ ਹੈ ਨਾ ਪਰਲੀ।
ਹਾਂਜੀ।
ਹਾਂ, ਮੰਨ ਲਓ ਵੀ ਇਹਨੇ ਕਿੰਨਾ ਦੁੱਧ ਦੁੱਧ ਦਿੱਤਾ ਜੀ?
ਸੋਲਾਂ ਕਿੱਲੋ ਜੀ ਸੂਆ।
ਸੋਲਾਂ।
ਹਾਂਜੀ।
ਸੂਆ ਚੌਥਾ, ਸੂਆ ਚੌਥਾ, ਤੀਜੇ ਸੂਏ ਸੋਲਾਂ।
ਸੂਆ ਚੌਥਾ ਜੀ। ਹਾਂਜੀ।
ਤੇ ਵੱਧ ਦੁੱਧ ਵਾਲੀ ਕਿਹੜੀ ਆ ਤੁਹਾਡੇ ਕੋਲੇ? ਮੰਨ ਲਾ ਜਿਵੇਂ ਇਹ ਕਿੰਨੇ ਵਾਲੀ ਆ?
ਆਹ ਆ ਗਈ ਨਾਲ ਜੀ, ਇਹ ਅਠਾਰਾਂ ਵਾਲੀ ਆ ਗਈ। ਉਹ ਉਹ ਆ ਗਈ ਜੀ।
ਤੇ ਇੱਕ ਉਹ ਸਿਰੇ ਵਾਲੀ ਅਠਾਰਾਂ ਵਾਲੀ।
ਹਾਂਜੀ ਹਾਂਜੀ। ਉਹ ਇਹ ਚੌਦਾਂ ਕਿੱਲੋ ਜੀ ਪਹਿਲੇ ਸੂਏ।
ਤੇ ਆਹ ਜਿਹੜੀਆਂ ਜੀ, ਮੰਨ ਲਾ ਵੀ ਹੁਣ ਜਿਵੇਂ ਆਹ ਅਠਾਰਾਂ ਵਾਲੀ ਆ ਹਨਾ,
ਹਾਂਜੀ
ਇਹਦੇ 'ਚ ਕਮੀ ਰਹਿ ਗਈ, ਇਹਦੀ ਧੱਕ ਆ ਜਿਹੜੀ ਲੇਵੇ ਦੇ ਮੂਹਰੇ ਅੱਗੇ ਜਾ ਵੜੀ ਹਨਾ।
ਹਾਂਜੀ
ਉਹ ਜਿਵੇਂ ਵਜਨ ਵੁਜਨ ਸੀ, ਕੱਦ ਕਾਠ ਬਹੁਤ ਸੀ ਹਨਾ, ਤੇ ਨਾੜਾਂ ਨੂੜਾਂ ਬਹੁਤ ਚੰਗੀਆਂ ਸੀ, ਜਮਾਂ ਲੇਵਾ ਗੁੰਦਿਆ ਪਿਆ ਤੇ ਜਮਾਂ ਟਾਈਟ ਲੇਵੇ ਦੀ ਆ ਹਨਾ।
ਹਾਂਜੀ। ਉਹ ਕਮੀ ਆਹ ਕੱਟੀ ਆ ਗਈ ਜਿਹਦੀ, ਇਹ ਦੂਰ ਕਰੂਗੀ।
ਇਹ ਕਰ ਦੂਗੀ ਦੂਰ।
ਹਾਂਜੀ।
ਇਹ ਕਿਹੜੇ ਟੀਕੇ ਦੀ ਆ?
ਇਹ ਏ ਬੀ ਸੀ ਵਾਲੇ ਭੀਸਮੇ ਦੀ ਹੈ ਜੀ।
ਇਹ ਭੀਸਵੇਂ ਦੀ ਆ। ਤੇ ਆਪ ਕਿਹੜੇ ਦੀ ਸੀ ਆਹ?
ਏ ਬੀ ਐਸ ਦੇ ਰੈਡੂ ਦੀ।
ਰੈਡੋ ਦੀ, ਠੀਕ ਹੈ। ਅੱਗੇ ਜਿਵੇਂ ਹੁਣ ਆਹ ਮੱਝ ਹੈ, ਇਹ ਇਹ ਕੋਹੀਨੂਰ ਦੀ।
ਇਹ ਕੋਹੇ ਨੂਰ ਦੀ ਆ ਗਈ ਜੀ।
ਕਿੰਨਾ ਕੁ ਦੁੱਧ ਦਿੱਤਾ ਇਹਨੇ?
ਇਹ ਬਾਰਾਂ ਕਿੱਲੋ ਹੈ ਜੀ।
ਕਿਹੜੇ ਸੂਏ 'ਚ? ਪਹਿਲੇ 'ਚ, ਪਹਿਲੇ 'ਚ ਬਾਰਾਂ।
ਪਹਿਲਾ ਜੀ, ਪਹਿਲਾ ਜੀ।
ਜਿਵੇਂ ਆਹ ਝੋਟੀ ਆ, ਥੋੜ੍ਹੀ ਡਰਦੀ ਆ,
ਇਹ ਪੀ ਸੀ ਪੰਜ ਸੌ ਚੁਹੱਤਰ ਦੀ ਹੈ ਜੀ, H L H L D B ਦੇ ਪੀ ਸੀ।
ਇਹਨੇ ਇਹਨੇ ਕਿੰਨਾ ਕੁ ਦੁੱਧ ਦਿੱਤਾ?
ਇਹ ਦੂਜੇ ਸੂਏ ਪੰਦਰਾਂ ਕਿੱਲੋ।
ਦੂਜੇ ਪੰਦਰਾਂ। ਤੇ ਇਹਨੇ,
ਇਹ ਕਰਮਵੀਰ ਬੰਨ ਦੀ ਹੈ ਜੀ।
ਠੀਕ ਹੈ, ਜੋਗਰਾਜ ਦੀ।
ਇਹ ਹਾਂਜੀ, ਜੋਗਰਾਜ ਦੀ।
ਹਾਂਜੀ, ਜੋਗਰਾਜ ਦੇ ਜਿਵੇਂ ਜਿਹੜੇ ਚੰਗੇ ਟੀਕੇ ਆਏ ਆ ਪਹਿਲਾਂ ਹਨਾ, ਗਰੰਟੀ ਵਾਲੇ ਮੇਲਿਆਂ ਮੁੱਲਿਆਂ 'ਚੋਂ ਲਏ ਆ, ਉਹਨਾਂ ਦਾ ਤਾਂ ਰਿਜ਼ਲਟ ਬਹੁਤ ਆਇਆ।
ਇਹ ਅਠਾਰਾਂ ਜੀ। ਹਾਂਜੀ। ਉਹਨਾਂ ਦਾ ਆਇਆ ਜੀ, ਯੁਵਰਾਜ ਦਾ ਨਹੀਂ ਆਇਆ ਜੀ।
ਜਿਹੜੇ ਮੰਨ ਲਾ ਨਹੀਂ ਯੁਵਰਾਜ ਦਾ ਵੀ ਜੇ ਮੇਲਿਆਂ 'ਚੋਂ ਲਏ ਆ, ਆ ਘਰੋਂ ਜਾ ਕੇ ਲਏ ਤਾਂ ਬਹੁਤ ਰਿਜ਼ਲਟ ਹੈ।
ਨਹੀਂ, ਆਪਣੇ ਕੋਲ ਨਹੀਂ ਆਇਆ।
ਉਹ ਫਿਰ ਨਕਲੀ ਆ ਗਏ ਨਾ ਉਹਨਾਂ ਦਾ।
ਹਾਂਜੀ
ਉਹ ਮੰਨ ਲਾ ਵੀ ਚਾਰ ਪੰਜ ਸਾਲ ਪਹਿਲਾਂ ਨਕਲੀ ਬਹੁਤ ਆ ਗਿਆ ਸੀ ਹਨਾ।
ਹਾਂਜੀ। ਉਹ ਸੇਲ ਕਰ ਦਿੱਤੀਆਂ ਜੀ, ਪਹਿਲਾਂ ਸੀਗੀਆਂ ਆਪਣੇ ਕੋਲ।
ਠੀਕ ਆ, ਮੈਂ ਦੇਖਿਆ ਨਾ, ਮੈਂ ਬਹੁਤ ਭਰੇ ਆ ਯੁਵਰਾਜ ਦੇ ਵੀ, ਅਠਾਰਾਂ ਅਠਾਰਾਂ ਵੀਹ ਵੀਹ ਲੀਟਰ ਦੇ ਵੀ ਚੱਲੀਆਂ, ਜੋਗਰਾਜ ਦੇ ਵੀ, ਯੁਵਰਾਜ ਦੇ ਵੀ।
ਹਾਂਜੀ ਹਾਂਜੀ
ਪਰ ਜਿਹੜੇ ਅਸੀਂ ਉੱਥੋਂ ਜਾ ਕੇ ਲਿਆਂਦੇ ਸੀ, ਜਿਹੜੇ ਲਏ ਸੀ ਲੋਕਲ, ਠੀਕ ਹੈ, ਉਹਨਾਂ ਨੇ ਦੁੱਧ ਘੱਟ ਦਿੱਤਾ।
ਹਾਂਜੀ। ਬਸ ਉਹ। ਹਾਂਜੀ।
ਆਹ ਬੱਚਾ
ਇਹ ਸਮਰਾਟ ਥੇਮ ਕੇਰਨਾ ਜੀ।
ਸਮਰਾਟ ਮਗਰੇ, ਇਹਦੇ ਮਾਂ ਦਾ ਕੀ ਰਿਕਾਰਡ ਹੈ?
ਇਹਦੀ ਆ ਗਈ ਅਠਾਰਾਂ ਜੀ।
ਅਠਾਰਾਂ ਵਾਲੀ ਦੀ।
ਹਾਂਜੀ ਹਾਂਜੀ, ਉਮੀਦ ਹਾਂ।
ਇਹ ਕਰੂ ਕਰੂਗੀ ਹਾਂ ਤੇ ਰਾਜੀ ਹੈ ਨਾ। ਹਾਂ, ਠੀਕ ਹੈ।
ਉਹ ਇੱਕ ਹੋਰ ਬੈਠੇ ਸਮਰਾਟ ਦੀ ਹੈਗੀ।
ਮਿੱਤਰੋ, ਆਪਾਂ ਸਾਰਾ ਸਾਰੇ ਪਸ਼ੂਆਂ ਬਾਰੇ ਜਾਣਕਾਰੀ ਲੈਂਦੇ ਆ ਤੇ ਆਹ ਮੱਝ ਦੀ ਆਪਾਂ ਵੀਡੀਓ ਬਣਾਉਣੀ ਹੈ, ਬਾਅਦ ਚ ਦਿਖਾਉਣੇ ਆ। ਜਿਵੇਂ ਆਹ ਬਹੁਤ ਸੋਹਣੀ ਬਣੀ ਆ ਹਨਾ, ਇਹਨੂੰ ਮੇਲਾ ਮੁੱਲਾ ਦਿਖਾਉਣਾ ਸੀ।
ਇਹ ਕੋਹੇ ਨੂਰ ਦੀ ਹੈਗੀ। ਬਸ ਆਪਦੇ ਕੰਮ ਰੁਝੇਵੇਂ ਜਾ ਕੇ ਕਰਕੇ ਜੀ।
ਬਹੁਤ ਸੋਹਣੀ ਆ ਹਨਾ, ਵਜਨ ਵੀ ਵਜਨ ਵਜਨ ਵੀ ਚੰਗਾ ਹਨਾ।
ਹਾਂਜੀ, ਇਹ ਇਸੇ ਮੱਝ ਦੀ ਹੈ ਜੀ। ਹਾਂਜੀ ਹਾਂਜੀ
ਜਿਵੇਂ ਆਪ ਮੱਝ ਦਾ ਲੇਵੇ ਦੀ ਉਹਦੀ ਵੀ ਧੱਕ ਮੂਹਰ ਨੂੰ ਆ ਮੱਝ ਦੀ, ਜਿਹਦੀ ਆਪਾਂ ਵੀਡੀਓ ਬਣਾ ਰਹੇ ਹਾਂ ਹਨਾ।
ਹਾਂਜੀ
ਮਾਰ ਚਲੋ ਕਰੂਗੀ, ਧੀਆਂ ਕਰਨਗੀਆਂ ਪੂਰਾ ਹਨਾ।
ਹਾਂਜੀ।
ਜਿਵੇਂ ਹੁਣ ਆਹ ਕੱਟੀ ਆ ਜੀ, ਇਹ ਮੁਕੇਰੀਆਂ ਦੀ ਆਹ ਸਾਂਭ ਵਾਲ, ਇਹ ਵੀ ਬਹੁਤ ਚੰਗੇ ਬੱਚੇ ਆ ਰਹੇ ਆ ਨਾ।
ਇਹ ਸਮਰਾਟ ਦੇ ਮੁਕੇਰੀਆਂ ਦੀ ਹੈ, ਸ਼ਾਮ ਵਾਲ ਕੀ ਦੀ ਹੈ। ਹਾਂਜੀ
ਵਜਨ ਵਜਨ ਬਹੁਤ ਸਾਂਭ ਵਾਲ ਕੇ ਆਉਂਦਾ ਹਨਾ।
ਹਾਂਜੀ।
ਠੀਕ ਹੈ।
ਬਾਕੀ ਸੇਵਾ ਸਿਰ ਤੇ ਜੀ, ਫੀਡ ਫੂਡ ਵਧੀਆ ਜਿਹਾ। ਹਾਂਜੀ
ਨਹੀਂ, ਮੈਂ ਜਿਹਦੇ ਵੀ ਦੇਖਿਆ ਪੂਰੇ ਬੱਚੇ ਵੱਡੇ ਆਉਂਦੇ ਆ।
ਹਾਂਜੀ।
ਜਿਵੇਂ ਉਹ ਛੋਟੇ ਬੱਚੇ
ਉਹ ਐਮ ਇਕਵੰਜਾ ਦਾ ਆ ਗਿਆ ਜੀ ਕੱਟਾ, ਉਹ ਤਰਵੰਜਾ ਦਸ ਦਾ ਆ ਗਿਆ ਜੀ।
ਤਰਵੰਜਾ ਦਸ ਦਾ ਮੰਨ ਲਾ ਵੀ ਆ ਜਾਓਗੇ ਮੇਲਿਆਂ 'ਚ।
ਹਾਂਜੀ। ਮੇਲਿਆਂ ਵਾਲੇ ਤਾਂ ਹੋਏ ਪਿਆ ਜੀ, ਬਸ ਆਪਦੇ ਕੰਮ ਕਾਰ ਜਿਹਾ ਕਰਕੇ।
ਹਾਂ, ਜਦੋਂ ਲਾਈਵ ਚਵਾਈ ਨਾ ਅਠਾਰਾਂ ਵਾਲੀ ਦੀ ਲਾਈਵ ਚਵਾਈ ਕਰਿਓ, ਠੀਕ ਹੈ, ਫਿਰ ਬੰਦੇ ਦੀ ਪਛਾਣ ਜੀ ਬਣ ਜਾਂਦੀ ਆ, ਹਰ ਬੰਦੇ ਨੂੰ ਪਤਾ ਲੱਗ ਜਾਂਦਾ।
ਠੀਕ ਹੈ ਜੀ। ਹਾਂਜੀ
ਕਿਉਂਕਿ ਆਪਾਂ ਹੁਣ ਅਠਾਰਾਂ ਕਹਿਤਾ, ਅਗਲੇ ਨੂੰ ਐਂ ਲੱਗਦਾ ਵੀ ਚੈਨਲ ਵਾਲਾ ਗੱਪ ਮਾਰੀ ਜਾਂਦਾ ਹਨਾ।
ਹਾਂਜੀ। ਨਾ, ਜਦੋਂ ਮਰਜ਼ੀ ਕੋਈ ਦੇਖ ਸਕਦਾ ਜੀ। ਹਾਂਜੀ
ਜ਼ਰੂਰੀ ਹੈ, ਮੂਹਰਲੇ ਸਾਲਾਂ 'ਚ ਆ ਜਾਣਗੇ ਬੱਚੇ ਸਾਰੇ ਚੰਗੇ ਹਨਾ।
ਹਾਂਜੀ ਹਾਂਜੀ।
ਹੁਣ ਇਹਨੂੰ ਮੱਝ ਨੂੰ ਤੋਰਿਓ ਜੀ, ਬਾਹਰ ਕੱਢੋ। ਤੇ ਚੌਥਾ ਸੂਆ ਮਿੱਤਰੋ ਸੂੰਦੀ ਆ। ਹੁਣ ਕਿਹੜਾ ਟੀਕਾ ਲੱਗਿਆ ਜੀ?
ਇਹਦੇ ਸ਼ਾਮ ਵਾਲ ਕੇ ਲੱਗਿਆ।
ਬਾਹਰ ਲੱਗ ਪਾਸੇ ਕੱਢ ਲਓ। ਸਾਂਭ ਬਲਕੀ ਦਾ, ਉਹ ਵੀ ਸਾਂਭ ਬਲਕੀ ਦਾ ਹਨਾ। ਵਜਨ ਮਿੱਤਰੋ ਫੁੱਲ ਹੈ, ਥਣ ਲੇਵੇ ਦੀ ਸਾਫ ਹੈ, ਲੇਵੇ ਦੀ ਧੱਕ ਜ਼ਰੂਰ ਥੋੜੀ ਜਿਹੀ ਅੱਗੇ ਨੂੰ ਮੋੜ ਲਓ ਜੀ। ਫੁੱਲ ਵਜਨ ਚ ਹੈ। ਸੂਆ ਚੌਥਾ ਸੂੰਦੀ ਹੈ ਤੇ ਮੰਨ ਲਾ ਸੋਲਾਂ ਲੀਟਰ ਤੇ ਚੱਲੀ ਆ ਕੰਡੇ ਵਾਲਾ।
ਹਾਂਜੀ, ਕੰਡੇ ਵਾਲਾ ਸੋਲਾਂ ਕਿੱਲੋ ਹੈ ਜੀ। ਹਾਂਜੀ,
ਓਕੇ। ਠੰਡੀ ਸੀਲ ਕਿਵੇਂ ਆ?
ਬਹੁਤ ਜ਼ਿਆਦਾ ਜੀ।
ਠੀਕ ਹੈ, ਥੋੜੇ ਜਿਹੇ ਉਹ ਇਕੱਲੀ ਉਹੀ ਝੋਟੀ ਡਰਦੀ ਆ ਹਨਾ।
ਹਾਂਜੀ, ਉਹ ਡਰਦੀ ਹੈ ਜੀ ਇਕੱਲੀ, ਉਹ ਹੈ ਵੀ ਵੱਖਰੀ ਇਹਨਾਂ ਚੋਂ।
ਠੀਕ ਹੈ। ਇਹਦਾ ਫਿਰ ਰੇਟ ਕੀ ਕਰਤਾ ਜੀ? ਜਾਇਜ਼ ਜਾਇਜ਼, ਥੋੜਾ ਮੰਦਾ ਚੱਲੀ ਜਾਂਦਾ ਝੋਨੇ ਦਾ ਝਾੜ ਕੱਟਿਆ ਨਾ।
ਇੱਕ ਲੱਖ ਪਚਵੰਜਾ ਜੀ।
ਇੱਕ ਪਚਵੰਜਾ ਮਾਨਤਾਨ ਹੋ ਜੂ।
ਹਾਂਜੀ, ਮਾਨ ਤਾਨ ਹੋ ਜੂ ਜੀ।
ਠੀਕ ਹੈ ਦੋਸਤੋ, ਮੁੱਲ ਹੈਗਾ ਜੀ ਇੱਕ ਪਚਵੰਜਾ, ਮਾਨਤਾਨ ਹੋ ਜੂ। ਸਾਂਭ ਵਾਲਕੀ ਦਾ ਸਿਮਣ ਲੱਗਿਆ ਵਾ ਤੇ ਤੀਜੇ ਸੂਏ ਦਾ ਹੈਗਾ ਜੀ ਸੋਲਾਂ ਲੀਟਰ। ਚੌਥੇ ਸੂਏ ਕਿੰਨਾ ਕੱਢਦੀ ਆ ਉਹ ਜਿਹੜਾ ਭਰਾ ਲੈ ਕੇ ਗਿਆ ਉਹ ਆਪਾਂ ਜ਼ਰੂਰ ਦੱਸਿਓ, ਕਮੈਂਟ ਵੀ ਜ਼ਰੂਰ ਕਰਿਓ ਇਹ ਵੀਡੀਓ ਕੱਢ ਕੇ। ਤੇ ਰੇਟ ਇੱਕ ਪਚਵੰਜਾ ਮਾਨਤਾਨ ਹੋ ਜਾਣਾ ਹਨਾ।
ਹਾਂਜੀ ਹਾਂਜੀ।
ਫੋਨ ਨੰਬਰ ਜੀ ਆਪਣਾ
ਸਤਾਨਵੇਂ ਸੱਤ ਨੜਿਨਵੇਂ
ਸਤਾਨਵੇਂ ਸੱਤ ਨੜਿਨਵੇਂ ਉਨਾਸੀ ਜ਼ੀਰੋ ਤਰਾਨਵੇਂ।
ਉਨਾਸੀ ਜ਼ੀਰੋ ਤਰਾਨਵੇਂ।
ਉਦੋਂ ਬਾਅਦ ਨਾਲ ਤੁਸੀਂ ਹੁਣ ਗਾਂਆਂ ਦਾ ਫਾਰਮ ਬਣਾ ਲਿਆ ਹੈ।
ਹਾਂਜੀ।
ਠੀਕ ਹੈ। ਗਾਂਆਂ ਕਿੰਨੇ ਕੁ ਲੀਟਰ ਤੇ ਚੱਲ ਰਹੀਆਂ?
ਗਾਈਆਂ ਆਪਣੇ ਕੋਲੇ ਪਹਿਲੇ ਫਸਟ ਹੈਗੀਆਂ ਜੀ ਸਾਰੀਆਂ ਹੀ, ਤਕਰੀਬਨ ਹੈਗੀਆਂ ਚੌਂਤੀ ਪੈਂਤੀ ਤੱਕ ਗਾਈਆਂ।
ਚੌਂਤੀ ਪੈਂਤੀ ਤੋਂ ਸਟਾਰਟਿੰਗ ਕੀਤੀਆਂ
ਨਹੀਂ, ਗਈਆਂ ਜੀ ਪਹਿਲੇ ਸੂਏ। ਹਾਂ, ਲਈਆਂ ਵੀ ਸਾਰੀਆਂ ਪਹਿਲਣਾਂ ਹੀ ਜੀ।
ਪਹਿਲੇ ਸੂਏ ਚੌਂਤੀ ਪੈਂਤੀ। ਠੀਕ ਹੈ। ਤੇ ਕਰ ਦਿਓਗੇ ਪੰਜਾਹ ਪਚਵੰਜਾ ਨੂੰ ਅਗਲੇ ਸਾਲ ਨੂੰ?
ਲੱਗਦਾ ਜੀ, ਡਾਕਟਰਾਂ ਦੀ ਬਹੁਤ ਜ਼ੋਰ ਲੱਗਿਆ ਵਾ, ਆਪਦਾ ਵੀ ਲੱਗਿਆ ਵਾ। ਸੀਮਨ ਸੁਮਨ ਆਪਣੇ ਹਰਜੀਤ ਬੁੱਗਰਾਂ ਜੀ ਇੱਕ ਤਾਂ।
ਕਿਹੜਾ ਡਾਕਟਰ ਆ ਰਹੇ ਆਪਣੇ? ਠੀਕ ਹੈ, ਬੁੱਗਰਾਂ ਤੋਂ।
ਹਾਂਜੀ, ਇੱਕ ਸੁਖਦੇਵ ਸੈਦੋ ਤੇ ਦੋ ਡਾਕਟਰ ਆ ਰਹੇ।
ਠੀਕ ਹੈ, ਚੰਗੇ ਸਿਮਣ ਉਹਨਾਂ ਨੂੰ ਕਹਦੇ ਵੀ ਮੇਲਾ ਮੁੱਲਾ ਚੋਂ ਸਿਮਣ ਲਿਆਇਆ ਕਰੋ।
ਹਾਂਜੀ, ਬਹੁਤ ਵਧੀਆ ਜੀ। ਸੀਮਨ ਤਾਂ ਜੀ ਬਹੁਤ ਦੂਰੋਂ ਦੂਰੋਂ ਆਪ ਹੀ ਲੈ ਕੇ ਆਉਂਦੇ ਆ ਉਹ।
ਹਾਂ, ਫੇਰ ਠੀਕ ਹੈ, ਫੇਰ ਹੀ ਨਸਲ ਬਣੂਗੀ ਹੈ ਨਾ।
ਹਾਂਜੀ ਹਾਂਜੀ ਹਾਂਜੀ, ਸਾਰੇ ਬਾਲਣ ਬੁਲਣ ਦੇ।
ਤੇ ਨਹੀਂ ਤਾਂ ਦੇਖਿਆ ਬਹੁਤ ਮਾੜੇ ਤੋਂ ਮਾੜਾ ਮਿੱਤਰੋ ਕੰਮ ਕਰ ਰਹੇ ਨੇ।
ਤੇ ਕਿਵੇਂ ਲੱਗੀ ਮੱਝ? ਫਿਰ ਕਹਿੰਦੇ ਵੀ ਵਜਨ ਫੁੱਲ ਹੈ, ਕੱਦ ਵੀ ਕਾਠ ਵੀ ਠੀਕ ਹੈ, ਥਣਲੇ ਵੀ ਦੀ ਪੂਰੀ ਸਾਫ਼ ਹੈ, ਸਿੰਗਾਂ ਦੀ ਸੇਪ ਵੀ ਸੋਹਣੀ ਹੈ ਤੇ ਚੌਥੇ ਸੂਏ ਸੂਣਾ ਹੈ। ਦੁੱਧ ਦਿੱਤਾ ਤੀਜੇ ਸੂਏ ਦਾ ਸੋਲਾਂ ਲੀਟਰ ਤੇ ਚੌਥੇ ਦਾ ਕੀ ਕੱਢਦੀ ਆ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਹੋਰ ਕੁਝ ਕਹਿਣਾ ਚਾਹੁੰਦੇ?
ਨਹੀਂ ਬਸ ਜੀ, ਧੰਨਵਾਦ।
ਧੰਨਵਾਦ।